ਸਤਿ ਸ਼੍ਰੀ ਅਕਾਲ। ਇਮੀਗ੍ਰੇਸ਼ਨ ਸ਼ੋਅ ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰੀਤ ਕੌਰ ਤੇ ਸਾਡੇ ਨਾਲ ਇਸ ਵੇਲੇ ਬ੍ਰਿਟਿਸ਼ ਓਵਰਸੀਜ਼ ਤੋਂ ਰਮਨਦੀਪ ਸਿੰਘ ਜੋ ਨੇ ਸਾਡੇ ਨਾਲ ਮੌਜੂਦ ਹੈ। ਆਪਾਂ ਗੱਲਬਾਤ ਕਰਾਂਗੇ ਬਹੁਤ ਸਾਰੇ ਸਵਾਲਾਂ ਦੇ ਉੱਤੇ ਜੋ ਤਮਾਮ ਸਟੂਡੈਂਟਸ ਦੇ ਸਵਾਲ ਹੈ, ਤਮਾਮ ਲੋਕਾਂ ਦੇ ਸਵਾਲ ਹੈ, ਜਿਹੜੇ ਲੋਕ ਆਏ ਹੀ ਦਿਨ ਵਿਦੇਸ਼ਾਂ ਦਾ ਰੁਖ ਕਰਦੇ, ਉਹਨਾਂ ਵਾਸਤੇ ਖਾਸ ਤੌਰ ਤੇ ਸਵਾਲ ਹੈ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਦੇਖ ਰਹੇ ਸਭ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਰ, ਬਹੁਤ ਸਾਰੇ ਸਵਾਲ ਹੈ ਜੋ ਅੱਜ ਕੱਲ੍ਹ ਸਟੂਡੈਂਟਸ ਦੇ ਨੇ ਤੇ ਸਭ ਤੋਂ ਪਹਿਲਾਂ ਆਪਾਂ ਗੱਲ ਡਿਪੋਰਟੇਸ਼ਨ ਤੇ ਕਰ ਲੈਂਦੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਭਾਰਤੀ ਜੋ ਨੇ ਡਿਪੋਰਟ ਕੀਤੇ ਗਏ ਆ। ਸਭ ਤੋਂ ਪਹਿਲਾ ਕਾਰਨ ਕੀ ਦੇਖੋਗੇ ਡਿਪੋਰਟੇਸ਼ਨ ਦਾ? ਕਿਉਂਕਿ ਬਹੁਤ ਸਾਰੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਜੋ ਨੇ ਕਿਤੇ ਨਾ ਕਿਤੇ ਖਰਾਬ ਹੋਈਆਂ, ਅੱਜ ਬਹੁਤ ਸਾਰੇ ਘਰ ਜੋ ਨੇ ਸੜਕਾਂ ਤੇ ਵੀ ਆਏ ਹੈ। ਕਾਰਨ ਕੀ ਦੇਖੋਗੇ? ਕਿਤੇ ਨਾ ਕਿਤੇ ਨੌਲੇਜ ਦੀ ਕਮੀ ਹੈ ਜਾਂ ਫਿਰ ਕਿਤੇ ਗਲਤ ਏਜੰਟਾਂ ਦੇ ਹੱਥ ਦੇ ਵਿੱਚ ਉਹ ਪੈ ਗਏ?
ਮੈਮ, ਗੱਲ ਇੱਥੋਂ ਸ਼ੁਰੂ ਹੁੰਦੀ ਹੈ, ਇਹ ਅਸਲੀਅਤ ਹੈ ਕਿ ਬੱਚੇ ਆਪਣੇ ਬੈਟਰ ਫਿਊਚਰ ਲਈ, ਹਨਾ, ਸ਼ੁਰੂ ਤੋਂ ਨਹੀਂ, ਅੱਜ ਤੋਂ ਨਹੀਂ, ਗੱਲ ਕਰੀਏ ਦੋ ਹਜ਼ਾਰ ਦੇ ਵਿੱਚ ਆਈਲੈਟਸ ਦਾ ਐਗਜ਼ਾਮ ਸ਼ੁਰੂ ਹੋਇਆ ਸੀ, ਉਸ ਤੋਂ ਪਹਿਲਾਂ without ielts ਵੀ ਸੀ ਜਿਹੜੇ ਜਾਂਦੇ ਰਹੇ ਆ, ਤੇ ਦੋ ਹਜ਼ਾਰ ਬਾਅਦ ਆਈਲੈਟਸ ਐਗਜ਼ਾਮ ਹੋਣ ਤੋਂ ਬਾਅਦ ਆਪਾਂ ਸਟੱਡੀ ਬੇਸ ਤੇ ਜਾਣ ਲੱਗੇ। ਤੋ ਜਿਹੜੀਆਂ ਪ੍ਰਮੁੱਖ ਕੰਟਰੀਆਂ ਨੇ ਯੂ ਐਸ, ਯੂਕੇ, ਇੰਗਲੈਂਡ ਜਿਹੜੇ ਹੋ ਗਏ, ਆਪਣਾ australia, canada ਵਰਗੀਆਂ ਕੰਟਰੀਆਂ ਤੋਂ ਯੂਰਪ ਦੀਆਂ, ਹਮੇਸ਼ਾ ਹੀ ਅਸੀਂ ਆਪਣੇ ਬੈਟਰ ਫਿਊਚਰ ਲਈ ਜਾਂਦੇ ਰਹੇ ਹਾਂ। ਪਰ ਗੱਲ ਕਰੀਏ ਹੁਣ ਪ੍ਰੋਫਾਈਲ ਦੀ, ਕਈ ਬੱਚੇ ਕੀ ਹੁੰਦਾ ਜਾਂ ਤਾਂ visa ਰਿਫਿਊਜ਼ ਕਰਵਾ ਲੈਂਦੇ ਆ ਕਿਸੇ ਗਲਤ ਕੰਸਲਟੈਂਟ ਕਰਕੇ ਜਾਂ ਪ੍ਰੋਫਾਈਲ ਵੀਕ ਹੋਣ ਦੇ ਕਰਕੇ। ਬਾਰ-ਬਾਰ visa ਰਿਫਿਊਜ਼ ਕਰਵਾਉਣ ਤੋਂ ਬਾਅਦ ਇੰਨੇ ਕੁ ਜ਼ਿਆਦਾ ਅਪਸੈਟ ਹੋ ਜਾਂਦੇ ਕਿ ਉਹਨਾਂ ਕੋਲ ਸੈਕਿੰਡ ਆਪਸ਼ਨ ਹੁੰਦਾ ਹੀ ਨਹੀਂ ਕਿ ਅਸੀਂ ਕਿਹੜਾ ਚੂਜ਼ ਕਰੀਏ ਲੀਗਲ ਵੇ ਤੋਂ ਬਿਨਾਂ। ਸੈਕਿੰਡ ਨੰਬਰ ਤੇ ਕੁਝ ਬੱਚੇ ਜਿਹੜੇ ਉਸ ਤਰ੍ਹਾਂ ਦੇ ਹੀ ਹੁੰਦੇ ਨੇ, ਉਹ ਕਹਿੰਦੇ ਆ ਵੀ ਅਸੀਂ ਸਿੱਧੇ ਤਰੀਕੇ ਨਾਲ ਜਾਣਾ ਹੀ ਨਹੀਂ, ਕਿਉਂਕਿ ਆਲਰੇਡੀ ਜਿਹੜੇ ਆਲੇ ਦੁਆਲੇ ਦੇ ਗਏ ਹੁੰਦੇ ਏਰੀਆ 'ਚ, ਉਹਨਾਂ ਦਾ ਪ੍ਰਭਾਵ ਉਹਨਾਂ ਤੇ ਮਨ ਤੇ ਹੁੰਦਾ, ਜਾਂ ਕੋਈ ਦੋਸਤ ਦੋਸਤ ਨੂੰ ਬੁਲਾ ਲੈਂਦਾ ਵੀ ਦੇਖ ਮੈਂ ਲੀਗਲ ਵੇ ਰਾਹੀਂ ਮੈਕਸੀਕੋ ਬਾਰਡਰ ਟੱਪ ਕੇ ਗਿਆ, ਤੂੰ ਆ ਜਾ, ਅਸਾਈਲਮ ਪਾਵਾਂਗੇ ਇੱਥੇ ਜਾ ਕੇ, ਠੀਕ ਹੈ, ਵਧੀਆ ਪੈਸੇ ਕਮਾ ਲਾਂਗੇ। ਨੋ ਡਾਊਟ ਤੁਸੀਂ ਯੂ ਐਸ 'ਚ ਵਧੀਆ ਪੈਸੇ ਕਮਾ ਸਕਦੇ ਹੋ, ਬਟ ਹੁਣ ਜਿਹੜਾ ਹੈਗਾ ਨਾ ਵੀ ਅਹ, ਇੱਕ ਦੂਜੇ ਨੂੰ ਦੇਖ ਕੇ ਜਾਣ ਦਾ ਰੁਝਾਨ ਜਿਹੜਾ ਭੇਡ ਚਾਲ ਵਾਲਾ ਬੰਦ ਹੋਣ ਦੇ ਕੰਢੇ ਬੰਦ ਹੀ ਹੋ ਚੁੱਕਿਆ। ਸੋ ਇਹ ਸੀਗਾ ਜਿਹੜਾ ਆਪਾਂ ਇੱਕ ਅਹ, ਸੌਖੇ ਰਸਤੇ ਭਾਲਦੇ ਹਾਂ ਕਿ ਕੁਛ ਨਾ ਕਰਨਾ ਪਵੇ, ਸਿਰਫ ਆਪਾਂ ਕੰਸਲਟੈਂਟ ਜਿਹੜਾ ਏਜੰਟ ਨੂੰ ਪੈਸੇ ਦਈਏ ਤੇ ਆਪਾਂ ਜਿਹੜਾ ਹੈਗਾ U S A ਚਲੇ ਜਾਈਏ। ਹੁਣ ਆਪਾਂ ਨੂੰ ਵੀ ਲੋੜ ਆ ਕਿ ਇਹ ਚੀਜ਼ ਨੂੰ ਬੰਦ ਕੀਤਾ ਜਾਵੇ। ਹੁਣ ਆਪਾਂ ਨੂੰ ਪਤਾ ਤਿੰਨ ਜਿਹੜੇ ਹੈਗੇ ਆਲਰੇਡੀ ਇਹਨਾਂ ਦੇ ਗਲੋਬ ਮਾਸਟਰ ਜਿਹੜਾ ਜਹਾਜ਼ ਉਤਰ ਚੁੱਕਿਆ ਜੀ ਅੰਮ੍ਰਿਤਸਰ ਦੇ ਵਿੱਚ, ਠੀਕ ਹੈ। ਤੇ ਹੁਣ ਇਹ ਤਾਂ ਅੱਖੀਂ ਬੀਤੀ ਆਪਣੀ ਗੱਲ ਆ ਤੇ ਸੌ ਪਰਸੈਂਟ ਨਹੀਂ ਦੋ ਸੌ ਪਰਸੈਂਟ ਹੀ ਕਨਫਰਮ ਆ ਕਿ ਜਿਹੜਾ ਬੰਦਾ ਦਸੰਬਰ ਤੋਂ ਬਾਅਦ ਗਿਆ ਯੂ ਐਸ ਏ, ਉਹਨੂੰ ਵਾਪਸ ਭੇਜ ਰਿਹਾ। ਉਹ ਹੁਣ ਵੀ ਜੇ ਕੋਈ ਸੋਚ ਰਿਹਾ ਆਉਂਦਾ ਵੇ ਆ ਤਾਂ ਪਹਿਲਾਂ ਹੀ ਮੈਂ ਕਹਿੰਦਾ ਕਿ ਵਾਪਸ ਆ ਜਾਓ, ਨਹੀਂ ਜਾਣ ਦਾ ਫਾਇਦਾ ਉਹਨਾਂ ਨੂੰ ਤੁਹਾਨੂੰ ਵਾਪਸ ਫੇਰ Deport ਕਰਨਾ। ਹੁਣ ਇੱਥੇ ਗੱਲ ਰਹੀ ਅਹ ਜਿਹੜਾ ਏਜੰਟ ਹੁੰਦਾ, ਅੱਜ ਮੈਂ ਅਖਬਾਰਾਂ ਦੇ ਵਿੱਚ ਵੀ, ਅੱਜ ਨਿਊਜ਼ ਦੇ ਵਿੱਚ ਵੀ ਬਹੁਤ ਮੈਂ ਸੁਣ ਰਿਹਾ ਵੀ ਭਾਈ ਏਜੰਟ ਤੇ ਕਾਰਵਾਈ ਕਰੋ, ਏਜੰਟਾਂ ਨੇ ਗਲਤ ਤਰੀਕੇ ਨਾਲ ਭੇਜਿਆ। ਦੇਖੋ, ਏਜੰਟਾਂ ਦਾ ਠੀਕ ਹੈ, ਮੈਂ ਉਹਨਾਂ ਨੂੰ ਕਹਿੰਦਾ ਉਹਨਾਂ ਨੇ ਗਲਤ ਕੀਤਾ, ਉਹਨਾਂ ਨੂੰ ਜਿਹੜਾ ਹੈ ਕਿਸੇ ਦੀ ਵੀ ਲਾਈਫ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਅੱਜ ਬੱਚੇ Deport ਹੋ ਕੇ ਆ ਰਹੇ ਆ, ਇਸ ਚੀਜ਼ ਦਾ ਬਹੁਤ ਹੱਲਾ ਗੁੱਲਾ ਹੋ ਰਿਹਾ, ਹੋਣਾ ਵੀ ਚਾਹੀਦਾ। ਬਟ ਕਿਸੇ ਟਾਈਮ ਅੱਜ ਆਪਾਂ ਉਹ ਵੀ ਸੀਗਾ, ਜਿਵੇਂ ਸਾਲ ਦੇ ਵਿੱਚ ਆਪਾਂ ਬੱਚੇ ਭੇਜਦੇ ਹਾਂ, ਕਈਆਂ ਮਾਵਾਂ ਪੁੱਤ ਦੇ ਪੁੱਤ ਉੱਥੇ ਪਹੁੰਚੇ ਨਹੀਂ, ਰਾਹ ਦੇ ਵਿੱਚ ਡਿਸੀਜ਼ ਹੋਇਆ, ਰਾਹ ਦੇ ਵਿੱਚ ਜਿਹੜੇ ਹੈਗੇ ਆ ਵਿਚਾਰੇ ਜ਼ਿੰਦਗੀ ਤੋਂ ਜੰਗ ਹਾਰੇ ਨੇ, ਉਹ ਕਦੇ ਇਸ਼ੂ ਨਿਕਲੇ ਨਹੀਂ। ਜੇ ਉਸੇ ਟਾਈਮ ਇਹ ਇਸ਼ੂ ਨਿਕਲਦਾ, ਉਸੇ ਟਾਈਮ ਇਹਨੂੰ ਸੀਰੀਅਸ ਲਿੱਤਾ ਗਿਆ ਹੁੰਦਾ, ਤਰੀਕੇ ਨਾਲ ਲਿਆ- ਚੱਲਿਆ ਹੁੰਦਾ, ਉਦੋਂ ਤੋਂ ਹੀ ਕਾਰਵਾਈ ਕੀਤੀਆਂ ਹੁੰਦੀਆਂ। ਅੱਜ ਇਹ ਲੋੜ ਪੈਣੀ ਨਹੀਂ ਸੀ ਆਪਾਂ ਨੂੰ ਕਿ ਆਪਾਂ ਆਪਣੇ ਜਿੰਨੇ ਵੀ ਬੰਦੇ ਆ ਰਹੇ ਉਹਨਾਂ ਨੂੰ ਡਿਪੋਰਟੇਸ਼ਨ ਦੇਖ ਰਹੇ ਕਿ ਹਾਂ ਠੀਕ ਹੈ, ਕਿ ਹਾਂ ਉਹ ਜਹਾਜ਼ ਭਰ ਕੇ ਭੇਜ ਰਹੇ, ਆਪਾਂ ਨੂੰ ਦੇਖਣ ਦੀ ਨੌਬਤ ਨਹੀਂ ਆਉਣੀ ਸੀ। ਏਜੰਟਾਂ ਦਾ ਕਸੂਰ ਹੈ, ਬਟ ਉਹਦੇ ਵਿੱਚ ਮੈਂ ਅੱਜ ਤੁਹਾਨੂੰ ਕਹਿਣਾ, ਕਸੂਰ ਬਰਾਬਰ ਇੱਕ ਹੱਥ ਨਾਲ ਨਹੀਂ ਤਾੜੀ ਵੱਜਦੀ, ਜਿਨ੍ਹਾਂ ਨੇ ਭੇਜਿਆ ਉਹਨਾਂ ਦਾ ਵੀ ਕਸੂਰ ਹੈ। ਤੁਹਾਡੇ ਮਾਪੇ ਨੂੰ ਪਤਾ ਕਿ ਹਾਂ ਸਾਡਾ ਬੱਚਾ ਲੀਗਲ ਵੇ ਰਾਹੀਂ ਜਾ ਰਿਹਾ, ਚਾਰ ਪੈਸੇ ਪੰਤਾਲੀ ਲੱਖ ਪੰਜਾਹ ਲੱਖ ਲਾ ਕੇ ਜਾ ਰਿਹਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਪੰਜਾਹ ਲੱਖ ਰੁਪਏ ਦੀ ਲੋੜ ਹੈ ਲਾਉਣ ਦੀ, ਤੁਸੀਂ ਜੈਨੂਅਨ ਤਰੀਕੇ ਨਾਲ ਜਾ ਸਕਦੇ ਹੋ, ਤੁਹਾਡੇ ਕੋਲ ਬਹੁਤ ਆਪਸ਼ਨ ਆ, ਸਹੀ ਤਰੀਕੇ ਨਾਲ ਜਾਓ, ਹਰੇਕ ਕੰਟਰੀ welcome ਕਰਦੀ ਆ। ਚਾਲੀ ਪੰਤਾਲੀ ਲੱਖ ਰੁਪਏ ਅਸੀਂ ਆਪਣਾ ਰਿਸਕ ਲੈ ਕੇ, ਠੀਕ ਹੈ, ਆਪਣੀਆਂ ਜ਼ਮੀਨਾਂ ਗਿਰਵੀ ਰੱਖ ਕੇ, ਆਪਾਂ ਗਹਿਣੇ ਲੋਨ ਤੇ ਲੈ ਕੇ ਅੱਜ ਭੇਜ ਰਹੇ ਹਾਂ ਤੇ ਅੱਜ ਏਜੰਟ ਨੂੰ ਕਹਿ ਰਹੇ ਹਾਂ ਕਿ ਹਾਂ ਕਿ ਭਾਈ ਸਾਡਾ ਜਿਹੜਾ ਹੈਗਾ ਸਾਨੂੰ ਪੇਮੈਂਟ ਦਵਾਈ ਜਾਵੇ। ਠੀਕ ਹੈ, ਏਜੰਟ ਨੇ ਜਿਹੜਾ ਕੰਮ ਕਰਦੇ ਆ ਤਾਂ ਤੁਹਾਨੂੰ ਆਲਰੇਡੀ ਪਹਿਲਾਂ ਦਿਨ ਤੇ ਹੀ ਦੱਸਿਆ ਗਿਆ ਹੁੰਦਾ ਕਿ ਤੁਸੀਂ ਦੋ ਨੰਬਰ 'ਚ ਜਾ ਰਹੇ ਹੋ ਤੇ ਤੁਹਾਨੂੰ ਭੇਜਿਆ ਜਾਊਗਾ, ਉਸ ਤੋਂ ਬਾਅਦ ਕੋਈ ਤੁਹਾਡਾ visa ਨਹੀਂ ਲੱਗੇਗਾ, ਤੁਹਾਨੂੰ ਦੋ ਨੰਬਰ ਦੇ ਵਿੱਚ USA ਭੇਜਿਆ ਜਾਏਗਾ, ਉੱਥੇ ਜਾ ਕੇ ਤੁਸੀਂ ਅਸਾਈਲਮ ਲਾਉਣੀ ਆ। ਇਹ ਆਪਾਂ ਨੂੰ ਪਤਾ ਹੁੰਦਾ ਕਿ ਇਹ ਗਲਤ ਕੰਮ ਹੈ ਲੀਗਲ ਵੀ, ਆਪਾਂ ਫਿਰ ਵੀ ਵਿੱਚ ਸਾਥ ਦਿੰਦੇ ਆ। ਪਰ ਅੱਜ ਮੈਂ ਇੱਕ ਚੀਜ਼ ਜ਼ਰੂਰ ਕਹਿਣਾ, ਹਮੇਸ਼ਾ ਹੀ ਪੰਜਾਬੀਅਤ ਤੇ ਪੰਜਾਬ ਤੇ ਜਦ ਵੀ ਔਖਾ ਟਾਈਮ ਆਇਆ ਤੇ ਅਸੀਂ ਰਲ ਕੇ ਉਹਨੂੰ ਜਿੱਤਿਆ ਤੇ ਰਲ ਕੇ ਉਹਦੇ ਨਾਲ ਖੜੇ ਆ। ਅੱਜ ਵੀ ਕਿਸੇ ਦੀ ਕਸੂਰ ਕੱਢਣ ਤੋਂ ਵਧੀਆ ਦੇਖੋ ਕਾਰਵਾਈ ਕਰਨੀ ਨਹੀਂ ਕਰਨੀ ਪੰਜਾਬ ਸਰਕਾਰ ਨੇ ਕਰਨਾ। ਇੱਕ ਮੈਂ ਸਹੀ ਕੰਸਲਟੈਂਟ ਹੋਣ ਦੇ ਨਾਤੇ ਅੱਜ ਮੈਂ ਇੱਕ ਹਿਊਮੈਨਿਟੀ ਨਾਲ ਉਤਰਿਆ, ਅੱਜ ਲੋੜ ਆ ਪੰਜਾਬੀਅਤ ਨੂੰ ਪੰਜਾਬੀ ਨਾਲ ਖੜਨ ਦੀ। ਜਿੰਨੇ ਵੀ ਮਾਵਾਂ ਦੇ ਪੁੱਤ Deport ਹੋ ਕੇ ਆਇਆ, ਅਸੀਂ ਉਹਨਾਂ ਨਾਲ ਖੜੀਏ। ਇੱਕ ਫੰਡ ਰੇਜ਼ ਸਕੀਮ ਆ ਜਿਹੜੀ ਮੈਂ ਚਾਹੁੰਦਾ ਵੀ ਸ਼ੁਰੂ ਕੀਤੀ ਜਾਵੇ, ਬਹੁਤ ਹੀ ਪੋਸੀਬਲ ਹੈ। ਆਪਾਂ ਕਿਤੇ ਵੀ ਕੋਈ ਪ੍ਰੋਬਲਮ ਹੁੰਦੀ ਹੈ, ਅੱਜ ਹਮੇਸ਼ਾ ਹੀ ਆਪਾਂ ਨਾਲ ਖੜੇ ਆ। ਆਪਾਂ ਫੰਡ ਰੇਜ਼ ਚਾਹੇ ਕਿਸੇ ਗਰੀਬ ਪਰਿਵਾਰ ਦੀ ਕੋਈ ਕੁੜੀ ਦਾ ਵਿਆਹ ਕਰਨਾ ਜਾਂ ਕਿਸੇ ਦੀ ਮਾਲੀ ਹੈਲਪ ਕਰਨੀ ਆ, ਖਾਲਸਾ ਏਡ ਵਰਗੀ ਜਿਹੜੀ ਹੈਗੀ ਆ ਸੰਸਥਾ ਨੇ ਵੀ ਪੰਜਾਬ ਤੋਂ ਬਾਹਰ ਜਾ ਕੇ ਜਾਂ ਦੁਨੀਆ ਦੀ ਵੀ ਗੱਲ ਆਈ ਉਦੋਂ ਵੀ ਸਾਥ ਦਿੱਤਾ, ਤੇ ਅੱਜ ਤਾਂ ਸਾਨੂੰ ਆਪਣਿਆਂ ਨੂੰ ਸਾਡਿਆਂ ਨੂੰ ਸਾਡੀ ਲੋੜ ਹੈ। ਇੱਕ ਮੈਂ ਖੁਦ ਚਾਹੁੰਦਾ ਕਿ ਕੋਈ ਵੀ ਇੱਕ ਜੱਥਾ ਜਾਂ ਕੋਸ਼ਿਸ਼ ਕਰਾਂਗੇ ਮੈਂ ਵੀ ਐਸਡੀਐਮ ਸਾਹਿਬ ਨੇ ਪੰਜਾਬ ਸਰਕਾਰ ਨੂੰ ਇਸ ਚੀਜ਼ ਰਿਗਾਰਡਿੰਗ ਮਿਲਿਆ ਜਾਵੇ, ਉਹਨਾਂ ਦੇ ਸਹਿਯੋਗ ਨਾਲ ਕੋਈ ਅਕਾਊਂਟ ਨੰਬਰ ਜਾਂ ਕੋਈ ਗੂਗਲ ਪੇ ਕੁਝ ਇਸ ਤਰ੍ਹਾਂ ਦੀ ਆਪਾਂ ਅਹ, ਪੰਜਾਬੀ ਦੇ ਨਾਮ ਤੇ ਕੋਈ ਫਾਊਂਡੇਸ਼ਨ ਖੜੀ ਕੀਤੀ ਜਾਵੇ। ਤੇ ਹਰੇਕ ਪੰਜਾਬੀ ਭਰਾ ਨੂੰ ਮੇਰਾ ਹੈਗਾ ਬੇਨਤੀ ਹੋਊਗੀ, ਪੰਜ ਦਸ ਦਸ ਰੁਪਏ, ਵੀਹ ਰੁਪਏ, ਪੰਜਾਹ ਤੁਹਾਡੀ ਸ਼ਰਧਾ ਨਾਲ ਪਾਏ ਪੈਸੇ ਉਹਨਾਂ ਮਾਵਾਂ ਦੇ ਪੁੱਤ ਕੱਲ ਨੂੰ ਕਿਸੇ ਗਲਤ ਪਾਸੇ ਨਾ ਚਲੀ ਜਾਣ, ਕੋਈ ਗਲਤ ਸਟੈਪ ਨਾ ਚੱਕ ਲੈਣ, ਪਰਿਵਾਰ ਦਾ ਪਰਿਵਾਰ ਨਾ ਖਤਮ ਹੋ ਜਾਵੇ। ਸਾਡੇ ਪੰਜ ਦਸ ਜਿਹੜੇ ਹੈਗੇ ਰੁਪਏ ਉਹਨਾਂ ਦੇ ਕਰਜ਼ਾ ਲਾਉਣ ਦੇ ਵਿੱਚ ਜਾਂ ਜਿੰਨੇ ਉਹਨਾਂ ਨੁਕਸਾਨ ਹੋਇਆ, ਦੇਖੋ ਜਿਹੜੀ ਗਲਤੀ ਹੋ ਚੁੱਕੀ ਹੈ ਹੋ ਚੁੱਕੀ ਹੈ, ਉਹਨੂੰ ਆਪਾਂ ਨਹੀਂ ਕਵਰ ਕਰ ਸਕਦੇ, ਉਹਨੂੰ ਆਪਾਂ ਨਹੀਂ ਕਰ ਸਕਦੇ। ਬਟ ਅੱਜ ਦੇ ਟਾਈਮ ਆਪਾਂ ਭਰਪਾਈ ਸਿਰਫ ਉਹਨਾਂ ਦੀ ਹੈਲਪ ਕਰਕੇ ਕਰ ਸਕਦੇ ਹਾਂ। ਤੁਹਾਡੇ ਮੇਰੇ ਪੰਜ ਦਸ ਰੁਪਏ ਉਹਨੇ ਜ਼ਿੰਦਗੀ ਬਚਾ ਸਕਦੇ ਆ। ਸੋ ਆਓ ਇੱਕ ਸੂਝਵਾਨ ਦੀ ਤਰ੍ਹਾਂ ਉਹਨਾਂ ਲਈ ਖੜੇ ਹੋਈਏ, ਉਹਨਾਂ ਲਈ ਖੜ ਕੇ ਉਹਨਾਂ ਦਾ ਜਿਹੜਾ ਵੀ ਨੁਕਸਾਨ ਆ ਭਰਪਾਈ ਕਰਨ ਦੀ ਕੋਸ਼ਿਸ਼ ਕਰੀਏ ਜੀ।
ਜੀ ਸਰ, ਜਿੱਦਾਂ ਅਮਰੀਕਾ ਨੂੰ ਲੋਕ ਜਾ ਰਹੇ ਹੈ, ਕਿਸੇ ਨੇ ਤਾਂ ਕਿਹਾ ਸੀ ਸੱਠ ਲੱਖ ਲਾਇਆ, ਕੋਈ ਕਹਿੰਦਾ ਚਾਲੀ ਲਾਇਆ, ਪੰਜਾਹ ਲਗਾਇਆ। ਕੀ ਇੰਨੇ ਪੈਸਿਆਂ ਦੇ ਨਾਲ ਇੱਕ ਨੰਬਰ ਦੇ ਉੱਤੇ ਵੀ ਬਾਹਰ ਜਾਇਆ ਜਾ ਸਕਦਾ ਹੈ ਜਾਂ ਜ਼ਰੂਰੀ ਹੈ ਕਿ ਇਸ ਤੋਂ ਵੱਧ ਪੈਸੇ ਲੱਗਦੇ ਹੈ?
ਸੌਰੀ, ਇੱਕ ਨੰਬਰ ਦੇ ਵਿੱਚ ਹੀ ਜਾਇਆ ਜਾ ਸਕਦਾ। ਗੱਲ ਹੈ ਕਿ ਕੌਨਫੀਡੈਂਸ ਦਿਖਾਉਣ ਤੇ ਜੀ। ਮੈਂ U S A ਦੇਖੇ ਨੇ ਬੱਚੇ ਜਾਂਦੇ ਹੋਏ। ਆਪਾਂ ਇੱਕ ਰਿਫਿਊਜ਼ਲ ਤੋਂ ਡਰ ਕੇ ਬੈਠ ਜਾਂਦੇ ਹਾਂ, ਤਾਂ ਬ੍ਰਿਟਿਸ਼ ਓਵਰਸੀਜ਼ ਉਪਰਾਲਾ ਕਰਦਾ ਜੀ ਸਿਰਫ ਪਚੱਤਰ ਹਜ਼ਾਰ ਦੇ ਵਿੱਚ ਤੁਹਾਨੂੰ U S A ਭੇਜਣ ਦਾ ਜੀ। ਬਹੁਤ ਦੇਖੋ, ਅਹ, ਆਪਾਂ ਗਲਤ ਰਾਹ ਦਾ ਚੁਣ ਲੈਂਦੇ ਹਾਂ, ਬਟ ਜਾਂ ਪਚੱਤਰ ਹਜ਼ਾਰ ਦੀ ਗੱਲ ਹੁੰਦੀ ਹੈ ਨਾ, ਆਪਾਂ ਕਦੇ ਇੱਕ ਫੋਨ ਕਰਕੇ ਕਿਸੇ ਕੰਸਲਟ ਜੋ ਕੰਪਨੀ ਜੋ ਕੰਸਲਟੈਂਟ ਆ ਤੁਹਾਨੂੰ ਪਚੱਤਰ ਹਜ਼ਾਰ ਦੇ ਵਿੱਚ ਭੇਜਣ ਦਾ ਦਾਅਵਾ ਕਰਦੇ, ਉਹਨੂੰ ਫੋਨ ਕਰਕੇ ਜ਼ਰੂਰੀ ਨਹੀਂ ਸਮਝਦੇ ਪੁੱਛਣਾ ਕਿ ਕਿਵੇਂ ਪੋਸੀਬਲ ਹੈ। ਅਸੀਂ ਪਚੱਤਰ ਹਜ਼ਾਰ ਦੇ ਵਿੱਚ ਤੁਹਾਡੀ ਐਮਬੈਸੀ ਫੀਸ ਹੁੰਦੀ ਹੈ ਜਿਹੜੀ, ਇੱਕ ਐਮਬੈਸੀ ਫੀਸ ਹੋ ਗਈ ਤੁਹਾਡੀ ਤੇ ਦੂਜਾ ਤੁਹਾਡੀ ਐਪਲੀਕੇਸ਼ਨ, ਦੋ ਫੀਸਾਂ ਭਰ ਕੇ ਤੁਹਾਨੂੰ ਅਸੀਂ U S A ਕਰਦੇ ਹਾਂ। ਜਿਹੜੀ ਟਿਊਸ਼ਨ ਫੀਸ ਹੁੰਦੀ ਆ, ਭਾਵ ਉਹ ਤੁਸੀਂ visa ਆਉਣ ਤੋਂ ਬਾਅਦ ਹੀ ਦੇਣੀ ਹੁੰਦੀ ਆ। ਟੌਪ ਦੀਆਂ ਜਿਹੜੀ ਹੈਗੇ ਯੂਨੀਵਰਸਿਟੀ ਤੇ ਕਾਲਜ ਰਹਿੰਦੇ ਆ। ਸੋ ਜਿੱਥੇ ਆਪਾਂ ਲੱਖਾਂ ਰੁਪਏ ਲਾਉਣ ਦੀ ਸੋਚ ਰਹੇ ਹਾਂ ਨਾ ਜੀ, ਉੱਥੇ ਪਚੱਤਰ ਹਜ਼ਾਰ ਦੀ ਗੱਲ ਆ ਤਾਂ ਪਚੱਤਰ ਹਜ਼ਾਰ ਲਾਓ, ਸਹੀ ਤਰੀਕੇ ਨਾਲ ਜਾਓ। ਸਹੀ ਤਰੀਕੇ ਨਾਲ ਗਿਆ ਹੋਇਆ ਬੱਚਾ ਅੱਜ U S A ਬੈਠਾ, canada ਬੈਠਾ, ਸਾਰੀ ਵੱਡੀਆਂ ਕੰਟਰੀਆਂ 'ਚ ਬੈਠਾ, ਅੱਜ pr ਵੀ ਲਈ ਹੋਈ ਆ, ਠੀਕ ਹੈ। ਸਟਰਗਲ ਹਰੇਕ ਨੇ ਕਰਨੀ ਕਰ ਰਹੇ ਆ ਸਾਰਾ। ਜਾਂਦੇ ਸਾਰੇ ਨਹੀਂ ਆਪਾਂ ਨੂੰ ਜਾਂਦੇ ਸਾਰ ਡਾਲਰ ਮਿਲਣੇ ਸ਼ੁਰੂ ਹੋ ਜਾਂਦੇ। ਜੇ ਡਾਲਰ ਆ ਤਾਂ ਬਿਲਕੁਲ ਡਾਲਰ ਕਮਾਉਣ ਲਈ ਚਾਰ ਮਿਹਨਤ ਕਰਨੀ ਪੈਣੀ ਆ। ਸਹੀ ਤਰੀਕਾ ਹੈ, ਪਚੱਤਰ ਹਜ਼ਾਰ ਰੁਪਇਆ ਲਾਓ ਜੀ, ਐਮਬੈਸੀ ਫੀਸ ਤੇ ਐਪਲੀਕੇਸ਼ਨ ਫੀਸ ਕਰਕੇ U S A ਜਾਓ। ਬਾਕੀ ਬੱਚੇ ਵੀ ਗਏ ਨੇ। ਕੱਲ ਨੂੰ ਤੁਹਾਨੂੰ ਇਹ ਸ਼ਰਮਿੰਦਗੀ ਨਹੀਂ ਝੱਲਣੀ ਪਊਗੀ ਕਿ ਹਾਂ, ਕਿਸੇ ਕੰਟਰੀ ਦਾ ਆ ਕੇ ਤੁਹਾਨੂੰ ਜਹਾਜ਼ ਇੰਡੀਆ 'ਚ ਡ੍ਰੌਪ ਕਰਕੇ, ਪੰਜਾਬ 'ਚ ਡ੍ਰੌਪ ਕਰਕੇ ਜਾ ਰਿਹਾ। ਸਹੀ ਤਰੀਕਾ ਹੈ, ਚਾਹੇ U S A ਹੈ, ਚਾਹੇ ਉਹ canada ਹੈ, ਯੂਕੇ ਹੈ ਜਾਂ ਯੂਰਪ ਹੈ, ਵਧੀਆ ਤਰੀਕੇ ਨਾਲ ਜਾਓਗੇ। ਸਾਡੇ ਕੋਲ ਐਲੀਜੀਬਿਲਟੀ ਚੈੱਕ ਕਰਵਾਓ, ਬੈਂਡ ਸਕੋਰ ਵੀ ਲਿੱਤੇ ਜਾ ਸਕਦੇ ਆ। ਯਕੀਨ ਮੰਨੋ, ਤੁਸੀਂ ਜੇ ਪਲੱਸ ਟੂ ਟੈਂਥ ਪਾਸ ਕੀਤੀ ਹੋਈ ਹੈ ਤਾਂ ਤੁਸੀਂ ਬੈਂਡ ਸਕੋਰ ਵੀ ਵਧੀਆ ਤਰੀਕੇ ਨਾਲ ਲੈ ਸਕਦੇ ਹੋ। ਬਾਹਰ ਕੰਟਰੀਆਂ ਦੇ ਵਿੱਚ ਵਧੀਆ ਪ੍ਰੋਫਾਈਲ ਦਿਖਾ ਕੇ ਜਾ ਸਕਦੇ ਆ ਜੀ।